ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਭਾਰਤ ਅਤੇ ਅਗਾਂਹ ਵਧੂ ਮੁਲਕਾਂ ਦਾ ਡਾਕਟਰੀ ਸਹੂਲਤਾਂ ਦੇ ਵਿੱਚ ਕੀ ਫਰਕ ਹੈ, ਆਓ ਇਹਦੇ ਬਾਰੇ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ। ਯੂਰਪ ਵਿੱਚ ਡਿਲੀਵਰੀ ਦੇ ਸਮੇਂ ਜਨਾਨੀ ਦਾ ਘਰਵਾਲਾ ਉਸ ਦੇ ਨਾਲ ਹੁੰਦਾ ਹੈ ਅਤੇ ਕਮਰੇ ਵਿੱਚ ਇੱਕ ਜਾਂ ਦੋ ਨਰਸਾਂ ਹੁੰਦੀਆਂ ਨੇ। ਕੋਈ ਵੀ ਦਵਾਈ ਨਹੀਂ ਦਿੱਤੀ ਜਾਂਦੀ ਦਰਦ ਰੋਕਣ ਲਈ। ਜਨਾਨੀ ਦਰਦ ਕਾਰਨ ਚੀਕਦੀ ਹੈ, ਪਰ ਨਰਸ ਉਸ ਨੂੰ ਸਬਰ ਰੱਖਣ ਲਈ ਆਖਦੀ ਹੈ। ਨੜਿਨਵੇਂ ਪਰਸੈਂਟ ਡਿਲੀਵਰੀਆਂ ਸਧਾਰਨ ਹੁੰਦੀਆਂ ਨੇ, ਨਾ ਹੀ ਦਵਾਈ ਡਿਲੀਵਰੀ ਤੋਂ ਪਹਿਲਾਂ ਅਤੇ ਨਾ ਬਾਅਦ ਵਿੱਚ ਦਿੱਤੀ ਜਾਂਦੀ ਹੈ। ਐਂਟੀਬਾਇਓਟਿਕ ਤੇ ਦੂਰ ਦੀ ਗੱਲ, ਕਿਸੇ ਵੀ ਕਿਸਮ ਦਾ ਕੋਈ ਟੀਕਾ ਨਹੀਂ ਲਾਇਆ ਜਾਂਦਾ। ਜਨਨੀ ਨੂੰ ਹੌਸਲਾ ਹੁੰਦਾ ਹੈ ਕਿ ਉਹਦਾ ਘਰ ਵਾਲਾ ਉਸਦੇ ਕੋਲ ਖਲੋਤਾ ਹੈ ਇੱਕ ਹੱਥ ਫੜ ਕੇ। ਡਿਲੀਵਰੀ ਤੋਂ ਬਾਅਦ ਜਨਾਨੀ ਦਾ ਘਰ ਵਾਲਾ ਹੀ ਬੱਚੇ ਦੀ ਨਾੜ ਕੈਂਚੀ ਦੇ ਨਾਲ ਕੱਟਦਾ ਹੈ। ਬੱਚੇ ਨੂੰ ਜਨਾਨੀ ਦੇ ਸਰੀਰ ਨਾਲ ਸਿੱਧਾ ਕੱਪੜੇ ਤੋਂ ਬਗੈਰ ਲਾਇਆ ਜਾਂਦਾ ਹੈ ਤਾਂ ਜੋ ਤਾਪਮਾਨ ਨੂੰ ਬਰਕਰਾਰ ਰੱਖਿਆ ਜਾਵੇ। ਬੱਚੇ ਨੂੰ ਕੇਵਲ ਮਾਂ ਦਾ ਦੁੱਧ ਹੀ ਪਿਲਾਉਣ ਲਈ ਕਿਹਾ ਜਾਂਦਾ ਹੈ। ਬੱਚੇ ਨੂੰ ਅਤੇ ਮਾਂ ਨੂੰ ਕਿਸੇ ਕਿਸਮ ਦੀ ਦਵਾਈ ਨਹੀਂ ਦਿੱਤੀ ਜਾਂਦੀ। ਸਿਰਫ ਇੱਕ ਸੁਰੱਖਿਆ ਟੀਕਾ ਜੋ ਜਨਮ ਤੋਂ ਤੁਰੰਤ ਬਾਅਦ ਬੱਚੇ ਨੂੰ ਲਾਇਆ ਜਾਂਦਾ ਹੈ। ਪਹਿਲੇ ਦਿਨ ਤੋਂ ਬੱਚੇ ਦੇ ਪੈਦਾ ਹੋਣ ਤੱਕ ਸਭ ਕੁਝ ਮੁਫਤ ਮੁਹੱਈਆ ਕਰਾਇਆ ਜਾਂਦਾ ਹੈ। ਡਿਲੀਵਰੀ ਦੇ ਤੁਰੰਤ ਬਾਅਦ ਬੱਚੇ ਦੀ ਦੇਖ ਰੇਖ ਲਈ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਆਓ ਅੱਜ ਗੱਲ ਕਰੀਏ ਭਾਰਤ ਮਾਤਾ ਦੀ, ਇਸ ਦੇ ਬਿਲਕੁਲ ਉਲਟ ਹੈ। ਭਾਰਤ ਵਿੱਚ ਲੇਡੀ ਡਾਕਟਰ ਡਿਲੀਵਰੀ ਲਈ ਆਉਂਦੀ ਹੈ, ਜਨਾਨੀ ਦੇ ਪਰਿਵਾਰ ਨੂੰ ਪਹਿਲਾਂ ਹੀ ਕਹਿ ਦਿੰਦੀ ਹੈ, ਤੁਹਾਡੀ ਧੀ, ਭੈਣ ਜਾਂ ਪਤਨੀ ਦਾ ਪਹਿਲਾ ਗਰਭ ਹੈ, ਉਸ ਦਾ ਬਹੁਤ ਬੁਰਾ ਕੇਸ ਹੈ, ਉਹਦੀ ਜਾਨ ਨੂੰ ਵੀ ਖਤਰਾ ਹੈ। ਕਾਗਜ਼ਾਂ 'ਤੇ ਦਸਤਖਤ ਕਰਾਏ ਜਾਂਦੇ ਨੇ। ਲੇਡੀ ਡਾਕਟਰ ਆਖਦੀ ਹੈ ਕਿ ਆਪਰੇਸ਼ਨ ਕਰਨਾ ਪਵੇਗਾ। ਨੜਿਨਵੇਂ ਪ੍ਰਤੀਸ਼ਤ ਡਾਕਟਰਾਂ ਦੀ ਕੋਸ਼ਿਸ਼ ਆਪਰੇਸ਼ਨ ਨਾਲ ਬੱਚਾ ਪੈਦਾ ਕਰਨ ਦੀ ਹੁੰਦੀ ਹੈ ਤਾਂ ਕਿ ਬੱਚੇ ਆਪਰੇਸ਼ਨ ਨਾਲ ਹੀ ਪੈਦਾ ਹੋਣ 'ਤੇ ਜਾਣ ਬੁੱਝ ਕੇ ਸਧਾਰਨ ਡਿਲੀਵਰੀ ਨੂੰ ਆਪਰੇਸ਼ਨ ਦਾ ਰੂਪ ਦੇ ਦਿੱਤਾ ਜਾਂਦਾ ਹੈ। ਡਿਲੀਵਰੀ ਤੋਂ ਪਹਿਲਾਂ ਅਤੇ ਬਾਅਦ ਵਿੱਚ ਝੋਲੇ ਭਰ ਭਰ ਕੇ ਦਵਾਈ ਦਿੱਤੀ ਜਾਂਦੀ ਹੈ। ਡਿਲੀਵਰੀ ਦੇ ਦੌਰਾਨ ਜਨਾਨੀ ਦੇ ਪਤੀ ਨੂੰ ਤਾਂ ਦੂਰ ਦੀ ਗੱਲ, ਜਨਾਨੀਆਂ ਦੀ ਮਾਂ ਜਾਂ ਭੈਣ ਨੂੰ ਵੀ ਅੰਦਰ ਦਾਖਲ ਹੋਣ ਦੀ ਆਗਿਆ ਨਹੀਂ। ਅੰਦਰ ਡਾਕਟਰ ਅਤੇ ਉਸਦੀ ਨਰਸ ਕੀ ਕਰਦੀ ਹੈ ਤਾਂ ਰੱਬ ਹੀ ਜਾਣਦਾ ਹੈ। ਸਧਾਰਨ ਡਿਲੀਵਰੀ 'ਤੇ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ, ਆਪਰੇਸ਼ਨ ਵਾਲੀ ਡਿਲੀਵਰੀ 'ਤੇ ਸੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਚਲੇ ਜਾਂਦੇ ਨੇ। ਕਿਹੜਾ ਡਾਕਟਰ ਚਾਹੁੰਦਾ ਹੈ ਕਿ ਇਹ ਰੁਪਏ ਉਹਦੇ ਹੱਥਾਂ ਵਿੱਚੋਂ ਨਿਕਲ ਜਾਣ? ਸਧਾਰਨ ਡਿਲੀਵਰੀ ਜਾਣ ਬੁੱਝ ਕੇ ਨਹੀਂ ਕੀਤੀ ਜਾਂਦੀ। ਕਿਸ ਡਾਕਟਰ ਦਾ ਮਨ ਮੰਨੇਗਾ ਸਧਾਰਨ ਕਰਾਉਣ ਲਈ, ਕਿਉਂਕਿ ਉਸਨੇ ਨੋਟ ਛਾਪਣੇ ਨੇ। ਫਿਰ ਉਸਨੇ ਆਪਣੇ ਬੱਚਿਆਂ ਨੂੰ ਵੱਡੇ ਸਕੂਲਾਂ ਵਿੱਚ ਪੜ੍ਹਾਉਣਾ ਹੈ, ਮਹਿੰਗੀਆਂ ਗੱਡੀਆਂ ਲੈ ਕੇ ਦੇਣੀਆਂ ਨੇ, ਵੱਡੇ ਵੱਡੇ ਘਰ ਬਣਾਉਣੇ ਨੇ, ਕਿਉਂਕਿ ਜਿਸ ਵੇਲੇ ਡਾਕਟਰੀ ਦੀ ਪੜ੍ਹਾਈ ਕੀਤੀ ਸੀ ਅਤੇ ਬੇਅੰਤ ਪੈਸਾ ਖਰਚਾ ਹੋਇਆ ਸੀ, ਫਿਰ ਜਾ ਕੇ ਡਾਕਟਰ ਬਣਿਆ ਸੀ। ਇਨਸਾਨੀਅਤ ਨਾਲ ਇਹੋ ਜਿਹੇ ਕਲਯੁਗੀ ਡਾਕਟਰਾਂ ਦਾ ਕੀ ਲੈਣਾ ਦੇਣਾ? ਇਹਨਾਂ ਦਾ ਤਾਂ ਪੈਸਾ ਹੀ ਧਰਮ ਹੁੰਦਾ ਹੈ, ਉਹੀ ਉਹਨਾਂ ਲਈ ਸਭ ਕੁਝ ਹੁੰਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਦੋ ਪੰਜ ਕਰੋੜ ਲਗਾ ਕੇ ਡਾਕਟਰ ਬਣਦੇ ਨੇ, ਉਹ ਰੁਪਏ ਉਹਨਾਂ ਇੱਥੋਂ ਹੀ ਵਸੂਲ ਕਰਨੇ ਨੇ। ਇਸ ਵਿੱਚ ਕੁਝ ਅੰਕੜੇ ਜਾਂ ਚੀਜ਼ਾਂ ਗਲਤ ਹੋ ਸਕਦੀਆਂ ਨੇ, ਪਰ ਮੌਜੂਦਾ ਦੌਰ ਵਿੱਚ ਡਾਕਟਰਾਂ ਦੁਆਰਾ ਮਨੁੱਖੀ ਹਮਦਰਦੀ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਉਮੀਦਾਂ ਨੂੰ ਸਿਰਫ ਕੁਝ ਪ੍ਰਤੀਸ਼ਤ ਹੀ ਰੱਖਿਆ ਜਾ ਸਕਦਾ ਹੈ। ਤੁਸੀਂ ਵੀ ਬਹੁਤ ਸਾਰੇ ਇਹੋ ਜਿਹੇ ਕੇਸ ਵੇਖੇ ਹੋਣਗੇ, ਉਹਨਾਂ ਹਾਲਾਤਾਂ ਦਾ ਸਾਹਮਣਾ ਵੀ ਕੀਤਾ ਹੋਵੇਗਾ। ਜੇ ਤੁਹਾਡੇ ਨਾਲ ਇਸ ਤਰ੍ਹਾਂ ਕੁਝ ਵੀ ਹੋਇਆ ਹੈ ਤਾਂ ਨਿਸ਼ਚਿਤ ਤੌਰ 'ਤੇ ਇਸ ਨੂੰ ਅੱਗੇ ਦੱਸੋ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਸਾਨੂੰ ਸਾਡੇ ਹੀ ਪੈਸੇ ਨਾਲ ਲੁੱਟਿਆ, ਪੁੱਟਿਆ ਅਤੇ ਕੁੱਟਿਆ ਜਾਂਦਾ ਹੈ। ਸਰੀਰ ਸਾਡੀਆਂ ਧੀਆਂ ਭੈਣਾਂ ਦੇ ਟੀਕੇ ਦਵਾਈਆਂ ਲਾ ਲਾ ਕੇ ਖਰਾਬ ਕਰ ਦਿੱਤੇ ਜਾਂਦੇ ਨੇ ਤਾਂ ਕਿ ਉਹ ਬਾਅਦ ਦੇ ਵਿੱਚ ਕੰਮ ਕਰਨ ਦੇ ਯੋਗ ਵੀ ਨਹੀਂ ਰਹਿੰਦੀਆਂ। ਸੋ ਇਹ ਸੀ ਪਿਆਰਿਓ ਹਾਲਾਤ ਸਾਡੇ ਅਤੇ ਬਾਕੀ ਮੁਲਕਾਂ ਦੇ ਮੁਕਾਬਲੇ ਸਾਡੇ ਵਿੱਚ ਕਿੰਨਾ ਕਰਪਟ ਅਤੇ ਕਿੰਨਾ ਕੁਪੋਸ਼ਣ, ਕਿੰਨਾ ਭ੍ਰਿਸ਼ਟਾਚਾਰ ਹੈ, ਬਾਹਰ ਦੇ ਮੁਲਕ ਦੇ ਵਿੱਚ ਕਿੰਨਾ ਪਿਆਰ ਸਤਿਕਾਰ ਹੈ, ਇਹ ਤਾਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਸਾਡੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀਆਂ ਹੀ ਹੋ ਰਹੀਆਂ ਨੇ। ਸਾਡੇ ਇੱਕ ਤਰੀਕੇ ਨਾਲ ਵੱਡੇ ਲੈਵਲ 'ਤੇ ਲੁੱਟ ਖਸੁੱਟ ਹੁੰਦੀ ਹੈ, ਜਿਸ ਦੇ ਬਾਰੇ ਸਾਨੂੰ ਜਾਗਰੂਕ ਹੋਣਾ ਜ਼ਰੂਰੀ ਹੈ। ਸੋ ਇਹ ਸੀ ਪਿਆਰਿਓ ਡਾਕਟਰਾਂ ਦਾ ਹਿੰਦੁਸਤਾਨ ਦਾ ਅਤੇ ਬਾਹਰ ਦਾ ਫਰਕ। ਆਓ ਇੱਥੇ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।